ਮੈਂ ਆਪਣੇ ਵੱਲੋਂ ਮੇਰੇ ਛੋਟੇ ਵੀਰ ਸੁਮੇਸ਼ ਸੀਡਾ ਜੀ ਹੈਪੀ ਲੋਟ ਜੀ ਔਰ ਮੇਰੇ ਵੱਡੇ ਮਰਾਕ ਵੀਰ ਦਾਰਜੀ ਸਾਰਿਆਂ ਦਾ ਧੰਨਵਾਦ ਕਰਦਾ ਕਿ ਅੱਜ ਦੇਖੋ ਤੁਸੀਂ ਕਿੰਨੀ ਵੱਡੀ ਮੀਟਿੰਗ ਰੈਲੀ ਦਾ ਰੂਪ ਧਾਰਨ ਕਰ ਗਈ ਇਹ ਕੱਲੇ ਸਾਡੇ ਸਰਕਲ ਡੈਲੀਗੇਟ ਆ ਜਿਨ੍ਹਾਂ ਨੇ ਸ਼ਰਮਣੀ ਕੰਮ ਕਰਦੀ ਭਰਤੀ ਕਰਿਆ ਅੱਜ ਤਿੰਨ ਮੀਟਿੰਗਾਂ ਮੇਰੀਆਂ ਕੱਦੇ ਹਟਿਆਲੇ 'ਚ ਇੱਕ ਅੰਦਰ ਮੋਹਸਨ ਦੀ ਵਿਆਹ ਸਾਹਿਬ ਉੱਤੇ ਫਿਰ ਹਟਿਆਲਾ ਤੂ ਦੀ ਸਾਡੇ ਕਮੇਟੀ ਚਠਾ ਜੀ ਨੇ ਲਿਖੀ ਹੋਈ ਆ ਕਿ ਮੈਸਮਾਣਾ ਸਤਰਾਨਾ ਘਨੌਰ ਸਨੌਰ ਪਟਿਆਲਾ ਇੱਥੇ ਮੀਟਿੰਗਾਂ ਕਰੀਆਂ ਹੁਣ ਲੋਕ ਬਾਦਲ ਸਿੰਘ ਸਾਹਿਬ ਦੇ ਕਿੱਥੇ ਹੋਏ ਕੰਮ ਉਹਨਾਂ ਦੇ ਸੋਸ਼ਲ ਵੈਲਫੇਅਰ ਦੀਆਂ ਸਕੀਮਾਂ ਸੜਕਾ 에어ਪੋਰਟ ਬਿਜਲੀ ਪਾਣੀ ਹੈਲਥ ਐਜੂਕੇਸ਼ਨ ਤੇ ਗਰੀਬਾਂ ਨੂੰ ਸਕਾਲਰਸ਼ਿਪ ਸਕੀਮ ਆਟਾ ਦਾਣ ਸਾਕਤ ਕੀ ਪੈਨਸ਼ਨ ਦੀ ਜੋ ਸਾਡੀ ਸਰਕਾਰ ਚ ਨਿਰਵਿਘਨ ਚਲਦੀਆਂ ਰਹੀਆਂ ਅੱਜ ਲੋਕਾਂ ਨੂੰ ਯਾਦ ਆ ਰਹੀਆਂ ਇਸੇ ਕਰਕੇ ਵੱਡੀ ਗਿਣਤੀ ਚ ਲੋਕ ਸ਼੍ਰੋਮਣੀ ਅਕਾਲੀ ਦਲ ਨਾਲ ਜੁੜ ਰਹੇ ਆ ਅੱਜ ਤੁਸੀਂ ਦੇਖਦੇ ਕਿ ਕਿੰਨੇ ਸੀਨੀਅਰ ਮੈਂਬਰ ਆਮ ਆਦਮੀ ਪਾਰਟੀ ਦੇ ਸ਼੍ਰੋਮਣੀ ਅਕਾਲੀ ਦਲ ਜੁਆਇਨ ਕਰ ਰਹੇ ਕਿਉਂਕਿ ਇਹਨਾਂ ਨੇ ਜਾਲੀ ਪੜਾ ਜਿਹੜਾ ਇਸ ਪਾਰਟੀ ਦਾ ਦੇਖ ਲਿਆ ਅੱਜ ਤੁਸੀਂ ਦੇਖੋ 20 ਕਰੋੜ ਰੁਪਇਆ ਐਮੀਨੈਂਸ ਸਕੂਲਾਂ ਤੇ ਪਾਰਟੀ ਖਰਚ ਕਰਦੀ ਹੈ ਕਾਗਜ਼ ਤੇ ਆ 20 ਕਰੋੜ ਰੁਪਇਆ ਜਿਹੜੇ ਗੇਟ ਲੱਗੇ ਹੋਏ ਆ ਨਾ ਜੀ ਉੱਥੇ ਮੋਚਾ ਮਾਰ ਕੇ ਥੱਲੇ ਐਮੀਨੈਂਸ ਲਿਖ ਦਿੰਦੇ ਆ ਗੱਲ ਕੇ ਸਕੂਲਾਂ ਦੀ ਹਾਲਤ ਇਹ ਆ 60 ਹਜ਼ਾਰ ਟੀਚਰਾਂ ਦੀ ਕਮੀ ਆ ਸਕੂਲਾਂ 'ਚ ਸਾਡੇ ਟਾਈਮ ਤੇ ਪੰਜਾਬ ਚ 20000 ਸਕੂਲ ਤੇ ਟੀਚਰਾਂ ਦੀ ਘਾਟ ਕਰਕੇ 19000 ਸਕੂਲ ਪੰਜਾਬ ਚ ਰਹਿ ਕੇ 2000 ਸਕੂਲ ਬੰਦ ਹੋ ਗਏ ਸਾਡੀ ਸਰਕਾਰ ਚ ਦੂਸਰੇ ਨੰਬਰ ਤੇ ਸੀਗਾ ਐਜੂਕੇਸ਼ਨ ਪੂਰੇ ਦੇਸ਼ ਚ ਤੇ ਹੁਣ ਦਾ ਕੋਈ ਨੰਬਰ ਹੀ ਨਹੀਂ ਰਿਹਾ ਫਿਰ ਜਿਹੜੇ 30 ਬੱਚਿਆਂ ਪਿੱਛੇ ਇੱਕ ਟੀਚਰ ਦਾ ਸਾਡੀ ਸਰਕਾਰ ਹੁਣ 47 ਬੱਚਿਆਂ ਪਿੱਛੇ ਇੱਕ ਟੀਚਰ ਆਡੇ ਟਾਈਮ ਤੇ ਜਿਹੜਾ ਡ੍ਰਾਪ ਰੇਟ ਆ ਬੱਚਿਆਂ ਦਾ 10 ਤੋਂ ਬਾਅਦ 12% ਦਾ ਉਹ 18% ਤੱਕ ਬੱਚਿਆਂ ਦਾ ਜਿਹੜਾ ਡ੍ਰਾਪ ਰੇਟ ਵੱਧ ਗਿਆ ਪੰਜਾਬ ਦੇ ਨਵੇਂ बिजनेसमੈਨ ਨਹੀਂ ਆ ਰਹੇ ਰੋਜ਼ ਦੰਗ ਦਾ ਖਾਣਾ ਖਾਣੇ ਤੋਂ ਆ ਯੁੱਧ ਨਸਿਆਂ ਵਿਰੁੱਧ ਇਹ ਕੋਈ ਨਸਿਆਂ ਦੇ ਵਿੱਚ ਯੁੱਧ ਥੋੜੀ ਆ ਇਹ ਨਾ ਧਿਆਨ ਵਾਟੇ ਪਬਲਿ ਸਿਟੀ ਆ ਜੰਡੂ ਆ ਅੱਜ ਤੁਸੀਂ ਦੇਖੋ ਪਟਿਆਲੇ ਚ ਇੱਕ ਸਰਪੰਚਣੀ ਦਾ ਘਰ ਆਲਾ ਫੜਿਆ ਗਿਆ ਉਦੇ ਤੋਂ 72 ਕਿਲੋ ਦਾ ਭੁੱਕੀ ਫੜੀ ਗਈ ਮੇਰੇ ਨਾਲ ਪੁਰਾਣੀ 50 ਕਿਲੋ ਡੋਡੇ ਫੜੇਗੇ 77 ਕਿਲੋ ਗਾਂਜਾ ਫੜਿਆ ਗਿਆ ਤੇ ਉਹਦੀਆਂ ਫੋਟਾਂ ਕਨੌਰ ਤੇ ਸਨੌਰ ਦੇ ਐਮ.ਐਲ.ਏ ਨਾਲ ਆ ਦੇਖੋ ਸਰਪੰਚ ਦਾ ਘਰ ਵਾਲਾ ਹਾਂ ਆ ਸਾਡੇ ਮਹਿਮਾਨ ਸਾਹਿਬਾਂ ਸਾਡੀ ਸਰਕਾਰ ਦੇ ਨਾਲ ਚੜ੍ਹਾਈ ਤੇ ਕਬੱਡੀ ਕਰਕੇ ਐਮਐਲਏ ਬਣ ਕੇ ਤੇ ਹੁਣ ਪੰਜਾਬ ਦੇ ਟਰਾਲੀ ਚੋਰ ਦੇ ਨਾਂ ਨਾਲ ਜਾਣੇ ਜਾਂਦੇ ਜਰਮਾ ਜੀ ਹਮ ਤਾਂ ਕਰ ਆਪ ਦਾ ਕਿਹਨੇ ਗੱਲ ਚੱਲਦੀ ਹੈ ਕਿ ਬੀਜੇਪੀ ਨਾਲ ਅੰਦਰ ਖਾਤੇ ਸਮਝੌਤਾ ਹੋ ਰਿਹਾ ਕੋਈ ਆਪ ਦਾ ਬੀਜੇਪੀ ਦਾ ਔਰ ਉਸ ਦਾ ਪੰਜਾਬ ਦੀ ਸਿਆਸਤ ਤੇ ਕੀ ਪ੍ਰਭਾਵ ਪੈ ਸਕਦਾ ਹੈ ਤੁਹਾਡੀ ਪਾਰਟੀ ਦਾ ਵੀ ਕਿਸੇ ਨਾਲ ਕੋਈ ਐਲਾਈਅੰਸ ਫਰਕਾ ਪਾਣਾ ਸ਼ੁਰੂ ਤੋਂ ਹੀ ਸਮਝੋਤਾ ਦਾ ਭਗਵਾਨ ਜਰਮਾਨ ਦਾ ਝਿੱਕ ਮਾਰਨ ਤੋਂ ਪਹਿਲਾਂ ਵੀ ਹੋਮ ਮਿਨਿਸਟਰ ਨੂੰ ਪੁੱਛਦਾ ਜਦੋਂ ਐਮਐਸਏ ਲਾਈਨ ਦੇ ਅੰਦਰ ਕਮਾਏ ਸਾਰਾ ਕੁਝ ਹੋਇਆ ਕਿਸਾਨਾਂ ਨੂੰ ਘਰ ਬੁਲਾ ਕੇ ਅਰੈਸਟ ਕਰਿਆ ਗਿਆ ਹੋਇਆ ਗਰੇ ਪੰਜਾਬ ਦੇ ਇਤਿਹਾਸ ਵਿੱਚ ਅੱਜ ਬਾਤ ਬਿਲਾਂਦੇ ਤੇ ਗੱਲਬਾਤ ਚੱਲਦੇ ਤੇ ਅੱਧੇ ਮਸਲੇ ਹੱਲ ਹੋ ਜਾਂਦੇ ਤੇ ਅੱਧੇ ਡੇਫਰ ਹੋ ਜਾਂਦੇ ਜੇ ਸਮਝੌਤਾ ਸਿਰੇ ਚੜ ਗਿਆ ਅਗਲੀਆਂ ਇਲੈਕਸ਼ਨਾਂ ਦੇ ਵਿੱਚ ਗਾਲੀਦਾਰ ਤਾਂ ਕੀ ਪ੍ਰਭਾਵ ਪੈ ਸਕਦਾ ਕੀ ਕਹਿੰਦੇ ਹੋ ਪੰਜਾਬ ਦੀ ਕੋਈ ਪਾਰਟੀ ਸ਼ਰੋਮਣੀ ਕਾਂਗਰਸ ਦੇਸ਼ ਦੀ ਸਭ ਤੋਂ ਪੁਰਾਣੀ ਪਾਰਟੀ ਸ਼ਰੋਮਣੀ ਕਾਂਗਰਸ ਦੇ ਪੰਜਾਬ ਲੋਕਾਂ ਨੂੰ ਚੰਗੀ ਤਰ੍ਹਾਂ ਸਮਝ ਆ ਗਈ ਪੰਜਾਬ ਦੀ ਤਰੱਕੀ ਪੰਜਾਬ ਦੀ ਡਵੈਲਪਮੈਂਟ ਪੰਜਾਬ ਚ ਬੇਰੋਜ਼ਗਾਰੀ ਦੂਰ ਟੌਨ ਕਰ ਸਕਦਾ ਸ਼੍ਰੋਮਣੀ ਅਕਾਲੀ ਜੋ ਅਸੀਂ ਪੰਜਾਬ ਦੀ ਲੜਾਈ ਲੜਦੇ ਰਹੇ ਹਾਂ ਸਤਾਈ ਦੀ ਸ਼੍ਰੋਮਣੀ ਅਕਾਲੀ ਜੇ ਸਰਕਾਰ ਬਣਾਉਂਦੇ ਜੋ ਮਰਦ ਨੂੰ ਤੋੜ ਪੜਦਾ ਠੀਕ ਹੈ ਸਰ ਜੀ ਸਿਕਿਉਰਿਟੀ ਨੂੰ ਲੈ ਕੇ ਖਾਸ ਤੌਰ ਤੇ ਇੱਕ ਚਾਇਤਾ ਜਰਰੀ ਕੀ ਆ ਗਈ ਹੈ ਕਿ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਬਣਾਓ ਸਰਕਾਰ ਸੁਝਾਅ ਦੇ ਵਿੱਚ ਜਿਹੜਾ ਕੋਈ ਪਾਤਰੀ ਆਉਂਦਾ ਉਹਦੀ ਵੀਡੀਓ ਕਰਾਓ ਵੀਡੀਓ ਪਾ ਕੇ ਪਾਰਟੀ ਹਵਾਚਾ ਸੋਸ਼ਲ ਮੀਡੀਆ ਕਰਕੇ ਆਈ ਦੀ ਸੋਸ਼ਲ ਮੀਡੀਆ ਨੇ ਇਸ ਪਾਰਟੀ ਦਾ ਬੇੜਾ ਘਰ ਕਰਨਾ ਤੁਸੀਂ ਦੱਸੋ 2000 ਸਕੂਲ ਬੰਦ ਹੋ ਗਏ 60000 ਅਧਿਆਪਕ ਨਹੀਂ ਹੈ ਡ੍ਰੌਪ ਰੇਟ 6% ਵੱਧ ਗਿਆ ਇਹ ਨਾਲ ਜੇ ਫੋਟਮਾ ਨਾਲ ਪੰਜਾਬ ਦਾ ਭਣਾ ਹੋ ਜਾਊਗਾ ਪੰਜਾਬ ਦਾ ਨੌਜਵਾਨ ਇੰਟੈਲੀਜੈਂਟ ਹੋ ਜਾਊਗਾ ਪੰਜਾਬ ਦਾ ਬੇੜਾ ਘਰ ਕਰਕੇ ਕਿੰਨਾ ਚਿਰ ਜਾ ਬਸੌਦਾ ਕਰ ਜਾ ਘਾਵਾ